ਜੀ ਭਾਈ, ਕੀ ਨਾਮ ਆ?
ਬੂਟਾ ਸਿੰਘ ਜੀ।
ਕੀ ਘਟਨਾ ਵਾਪਰੀ ਤੁਹਾਡੇ ਲੜਕੇ ਨਾਲ?
ਲੜਕੇ ਨਾਲ ਏਜੰਟ ਨੂੰ ਪੈਸੇ ਦਿੱਤੇ ਸੀ ਯਾਨੀ ਕਿ, ਤੇ ਏਜੰਟ ਨੇ ਪੈਸੇ ਨਹੀਂ ਵਾਪਸ ਕੀਤੇ, ਯਾਨੀ ਕਿ ਪਰਚਾ ਦਰਜ ਕਰਾਇਆ ਹੈ।
ਕਿੱਥੇ ਕਿੱਥੇ ਭੇਜਣ ਲਈ ਪੈਸੇ ਦਿੱਤੇ ਏਜੰਟ ਨੂੰ?
ਕੈਨੇਡਾ ਜੀ।
ਕਨੇ- ਕੈਨੇਡਾ ਜੀ।
ਕੈਨੇਡਾ ਭੇਜਣ ਲਈ ਕਿੰਨੇ ਪੈਸੇ ਦੀ ਗੱਲ ਹੋਈ ਸੀ?
ਛੇ- ਪੱਚੀ ਲੱਖ ਹੀ ਹੋਈ।
ਕੀ ਨੌਜਵਾਨ ਨੇ ਕੀ ਕਦਮ ਚੁੱਕਿਆ ਵਾ?
ਨੌਜਵਾਨ ਨੇ ਵੀ ਕਦਮ ਚੱਕਿਆ, ਯਾਨੀ ਕਿ ਦਵਾਈ ਪੀ ਲਈ ਏਜੰਟ ਤੋਂ ਕੋਲ ਆਣ ਕੇ।
ਅੱਛਾ ਜੀ। ਡੈਥ ਹੋ ਗਈ ਉਹਦੀ ਹੁਣ?
ਹਾਂਜੀ, ਡੈਥ ਹੋ ਗਈ ਭਾਈ।
ਤੁਸੀਂ ਧਰਨਾ ਲਾਇਆ, ਕੀ ਕਾਰਨ ਧਰਨਾ ਲਾਉਣ ਦਾ?
ਤਰਲਾ ਪੁਲਿਸ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜੀ। ਵਿੱਚ ਰਿਹਾ ਜਿ ਕੋ ਕੇਸ ਸੀ ਆ ਕਪੂਰਥਲੇ ਜੀ।
ਅੱਛਾ, ਡੀਐਸਪੀ ਵੀ ਨਾਲ ਲੈ ਮੌਕੇ?
ਹਾਂਜੀ ਹਾਂਜੀ ਜੀ।
ਅੱਛਾ ਜੀ।
ਹਾਂਜੀ।
ਹੁਣ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰ ਰਹੀ?
ਨਹੀਂ, ਪੁਲਿਸ ਨੇ ਇੱਥੇ ਥਾਣੇ ਇਨਸਾਫ ਨਹੀਂ ਕੀਤੀ ਜੀ ਸਾਡੀ।
ਕੋਈ ਸੁਣਵਾਈ ਨਹੀਂ।
ਕਿੱਧਰੋਂ ਯਾਨੀ ਕਿ ਜਲੰਧਰੋਂ ਕੱਢਿਆ ਉੱਥੋਂ, ਯਾਨੀ ਕਿ ਪਿੰਡਾਂ ਵਿੱਚ ਦੀ ਲੋਹੀਆਂ ਘੁਮਾ ਕੇ ਤੇ ਇੱਥੇ ਆਣ ਕੇ ਲਾਸ਼ ਜਮ੍ਹਾਂ ਕਰ ਲਈ।
ਤੁਹਾਡੇ ਵੱਲੋਂ ਧਰਨਾ ਕਿੰਨਾ ਚਿਰ ਤੱਕ ਜਾਰੀ ਰਹੂਗਾ? ਕੀ ਮੰਗ ਹੈ ਤੁਹਾਡੀ ਹੁਣ?
ਮੈਂ ਕਿਹਾ ਸਾਡੀ ਸਾਨੂੰ ਇਨਸਾਫ ਚਾਹੀਦਾ ਪੁਲਿਸ ਵੱਲੋਂ ਯਾਨੀ ਕਿ ਹਮ,
ਏਜੰਟ ਵਾਲਾ ਸਾਨੂੰ ਇਨਸਾਫ ਚਾਹੀਦਾ, ਪੁਲਿਸ ਚੱਕ ਕੇ ਨਹੀਂ ਲੈ।
ਹਾਂ- ਹਾਂਜੀ ਹਾਂਜੀ।
ਏਜੰਟ ਤੇ ਕਾਰਵਾਈ ਹੋਵੇ। ਕੀ ਨਾਮ ਹੈ ਜੀ?
ਕਰਨਾ ਕਰਨਾ ਜੀ।
ਕੀ ਘਟਨਾ ਵਾਪਰੀ ਆ?
ਘਟਨਾ ਹੋਈ ਆ ਏਜੰਟ ਵਾਜਦ ਦਵੰਡੀ ਦਾ,
ਅੱਛਾ ਜੀ।
ਉਹਨੂੰ ਪੈਸੇ ਦਿੱਤੇ ਬਾਹਰ ਕੈਨੇਡਾ ਜਾਣ ਵਾਸਤੇ, ਪਾਸਪੋਰਟ ਵੀ ਦਿੱਤਾ ਵਾ। ਨਾ ਸਾਡਾ ਮੁੰਡਾ ਭੇਜਿਆ, ਨਾ ਸਾਡਾ ਪਾਸਪੋਰਟ ਮੋੜਿਆ, ਨਾ ਸਾਡੇ ਪੈਸੇ ਮੋੜੇ। ਅਸੀਂ ਐਸਐਸਪੀ ਦਰਖਾਸਤ ਦੇ ਕੇ ਡੀਐਫਸੀ ਨੂੰ ਮਾਰ ਕੇ ਕੀਤੀ, ਹੁਣ ਉਹ ਵੀ ਸਾਨੂੰ ਇਦਾਂ ਹੀ ਜਿਹੜੇ ਮਰਵਾਉਂਦਾ ਰਿਹਾ ਵਾ। ਹੈਂ, ਸਾਢੇ ਦਸ ਲੱਖ ਰੁਪਈਆ ਦਿੱਤਾ, ਕੋਈ ਇਨਸਾਫ ਨਹੀਂ ਦਿੱਤਾ ਪੁਲਿਸ ਨੇ ਸਾਡਾ।
ਅੱਜ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ?
ਲੜਕੇ ਖੁਦਕੁਸ਼ੀ ਕਰ ਲਈ ਆ, ਦਵਾ ਪੀ ਲਈ ਆ।
ਕਦੋਂ ਪੀਤੀ ਦਵਾ ਜੀ?
ਕੱਲ ਜੀ।
ਕੱਲ ਪੀਤੀ।
ਅੱਜ ਬਾਰਾਂ ਵਜੇ ਮੌਤ ਹੋ ਗਈ ਉਹਦੀ।
ਕਿਹੜੇ ਹਸਪਤਾਲ ਦਾ ਡੈਥ ਹੋਈ ਉਹਨਾਂ ਦੀ?
ਪਹਿਲਾਂ ਜੇ ਇੱਥੇ ਹੋ ਕੀਤਾ, ਪ੍ਰੀਤ ਵਾਲੇ ਦਾਖਲ ਕੀਤਾ, ਮੁੜ ਕੇ ਟੈਗੋਰ ਲੈ ਗਏ ਜਲੰਧਰ। ਉੱਥੇ ਪੁਲਿਸ ਨੇ ਜਾਣ ਕੇ ਧਮਕੀ ਦਿੱਤੀ, ਤੁਹਾਨੂੰ ਲਾਸ਼ ਨਹੀਂ ਚੱਕਣ ਦੇਣੀ। ਇਹ ਇਸ ਕਰਕੇ ਬੰਦਿਆਂ ਖਾਲੀ ਬਾਰੇ ਤੁਰੇ ਫਿਰਦੇ ਧਮਕੀਆਂ ਦੇਣ ਵਾਸਤੇ।
ਮੌਕੇ ਤੇ ਕੋਈ ਸੁਸਾਈਡ ਨੋਟ ਵੀ ਮਿਲਿਆ ਵਾ?
ਹਾਂਜੀ।
ਸੁਸਾਈਡ ਨੋਟ ਵੀ ਮਿਲਿਆ ਵਾ?
ਇਹ
ਮੌਕੇ ਤੇ ਕੋਈ ਸੁਸਾਈਡ ਨੋਟ ਮਿਲਿਆ ਵਾ?
ਹਾਂ, ਨੋਟ ਮਿਲਿਆ, ਪੋਤੇ ਨੇ ਲਿਖ ਕੇ ਪਰਚੀ ਜੇਲ੍ਹ ਚ ਨੋਟ ਪਾਇਆ ਸੀਗਾ।
ਉਹਦੇ ਕਿਸੇ ਦਾ ਨਾਮ ਵੀ ਲਿਖਿਆ ਹੋ ਕਿ ਕਿਉਂ ਉਹਨੇ?
ਆ ਨਾਂ ਲਿਖਿਆ।
ਜੇ ਲੜਕਾ ਮਰਿਆ ਉਹਦਾ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਤੁਸੀਂ ਕੀ ਲੱਗਦੇ ਹੋ ਉਹਦੇ?
ਦਾਦਾ।
ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਧਰਨਾ ਲਾਇਆ ਤੁਸੀਂ?
ਹਾਂਜੀ, ਸਾਨੂੰ ਇਨਸਾਫ ਨਹੀਂ ਮਿਲਿਆ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਤਾ ਦੇਵੀ।
ਕੀ ਘਟਨਾ ਵਾਪਰੀ ਇਹਨਾਂ ਲੜਕੇ ਨਾਲ?
ਘਟਨਾ ਵਾਪਰੀ ਆ, ਬੇਟਾ ਬਾਹਰ ਜਾਣਾ ਚਾਹੁੰਦਾ ਸੀਗਾ ਤੇ ਦੋ ਸਾਲ ਹੋ ਗਏ ਇਹਨਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਨਾ ਤਾਂ ਏਜੰਟ ਨੇ ਅੱਜ ਤਾਈਂ ਬਾਹਰ ਭੇਜਿਆ ਆ ਤੇ ਨਾ ਹੀ ਕੋਈ ਦਰਖਾਸਤ ਲੈਂਦੇ ਹੈਗੇ ਆ। ਦੋ ਸਾਲ ਦੇ ਕਹਿ ਰਹੇ ਆ, ਅੱਜ ਪੈਸੇ ਦਵਾਉਣੇ, ਅੱਜ ਪੈਸੇ ਦਵਾਉਣੇ ਆ, ਅੱਜ ਤੱਕ ਕੋਈ ਪੈਸਾ ਨਹੀਂ ਉਹਨਾਂ ਨੇ ਮੋੜਿਆ ਹੈਗਾ। ਅੱਕ ਕੇ ਬੱਚੇ ਸਾਡੇ ਨੇ ਟੈਨਸ਼ਨ ਲੈ ਕੇ ਦੁਰਘਟਨਾ ਜੋ ਵੀ ਕੀਤੀ ਆ, ਸਾਨੂੰ ਬਹੁਤ ਦੁੱਖ ਹੋਇਆ। ਜਵਾਨ ਸਾਡਾ ਪੁੱਤ ਆ, ਸਾਡਾ ਪੁੱਤ ਵਾਪਸ ਨਹੀਂ ਆਉਣਾ। ਸਾਨੂੰ ਉਹਦਾ ਹੱਕ ਚਾਹੀਦਾ ਆ, ਸਾਨੂੰ ਸਜ਼ਾ ਚਾਹੀਦੀ ਆ।
ਏਜੰਟ ਕਿੱਥੋਂ ਦਾ ਵਾ?
ਕਿੰਨੇ ਦੀ ਗੱਲ ਹੋਈ ਸੀ, ਕਿੰਨੇ ਪੈਸੇ ਦੀ ਗੱਲ ਹੋਈ ਸੀ ਉਹ ਏਜੰਟ ਦੇ ਨਾਲ ਦਾ?
ਉਹ ਪਾਪਾ ਜੀ ਹੁਣਾਂ ਨੂੰ ਪਤਾ ਆ, ਮੈਨੂੰ ਨਹੀਂ ਇੰਨਾ ਪਤਾ ਹੈਗਾ। ਹਾਂਜੀ।
ਲੜਕੇ ਦਾ ਕੀ ਨਾਮ ਸੀ ਜਿਹਦੀ ਡੈਥ ਹੋਈ ਆ?
ਗੁਰਪ੍ਰੀਤ ਸਿੰਘ, ਓਦਾਂ ਅਸੀਂ ਕਰਨ ਕਹਿ ਰਹੇ ਆ ਉਹਨੂੰ।
ਤੁਸੀਂ ਧਰ- ਤੁਸੀਂ ਧਰਨਾ ਲਾਇਆ, ਕੀ ਕਾਰਨ ਹੈ ਧਰਨਾ ਲਾਉਣ ਦਾ?
ਧਰਨਾ ਅਸੀਂ ਇਸ ਵਜ੍ਹਾ ਨਾਲ ਲਾਇਆ, ਹੋਰ ਕੋਈ ਰੋਸ ਨਹੀਂਗਾ। ਪੁਲਿਸ ਸਾਨੂੰ ਖੱਜਲ ਖਰਾਬ ਕਰਦੀ ਪਈ ਆ, ਸਾਡੀ ਰਿਪੋਰਟ ਨਹੀਂ ਲਿਖਦੀ ਪਈਗੀ। ਦੂਸਰੀ ਗੱਲ ਇਹ ਆ, ਸਾਨੂੰ ਹੁਣ ਉਹ ਲਾਸ਼ ਨਹੀਂ ਦੇ ਰਹੀ ਹੈਗੀ ਗੀ। ਸਾਨੂੰ ਪੁਲਿਸ ਤੇ ਇਹ ਰੋਸ ਆ, ਸਾਨੂੰ ਲਾਸ਼ ਮਿਲਣੀ ਚਾਹੀਦੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਅਸੀਂ ਇੱਕ ਵਜੇ ਦੇ ਆਣ ਕੇ ਬੈਠੇ ਆ, ਇਹਨਾਂ ਨੇ ਸਾਡੇ ਚਾਰ ਘੰਟੇ ਖੱਜਲ ਖਰਾਬ ਕੀਤੇ ਆ ਥਾਣੇ ਵਿੱਚ। ਫਿੱਟੇ ਮੂੰਹ ਏਦਾਂ ਦੇ ਪੁਲਿਸ ਵਾਲਿਆਂ ਦੇ।